ਕਾਦੀਆਂ ‘ਚ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ, ਲੱਖਾਂ ਰੁਪਏ ਦੇ ਜੇਵਰ ਅਤੇ ਨਕਦੀ ਲੈ ਕੇ ਹੋਏ ਫਰਾਰ। ਮਾਮਲਾ ਕਾਦੀਆਂ ਦੇ ਰਜਾਦਾ ਰੋਡ ਦਾ ਹੈ, ਜਿੱਥੋਂ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੇ ਜੇਵਰ ਅਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਕਾਨ ਮਾਲਕ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹ ਮਕਾਨ ਬੰਦ ਕਰਕੇ ਆਪਣੇ ਪਰਿਵਾਰ ਨਾਲ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ ਹੋਏ ਸਨ ਅਤੇ ਰਾਤ ਨੂੰ ਚੋਰਾਂ ਵੱਲੋਂ ਘਰ ਦਾ ਤਾਲਾ ਤੋੜ ਕੇ ਵੱਡਾ ਨੁਕਸਾਨ ਕੀਤਾ ਗਿਆ ਹੈ। ਚੋਰ ਨਕਦੀ ਅਤੇ ਜੇਵਰ ਲੈ ਕੇ ਫਰਾਰ ਹੋ ਗਏ ਹਨ, ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਹ ਸਾਰੀ ਘਟਨਾ C C T V ਵਿੱਚ ਕੈਦ ਵੀ ਹੋਈ ਹੈ।
ਅੱਜ ਇਹ ਚੋਰੀ ਹੋਈ ਜੀ, ਸੱਤ ਅੱਠ ਤੋਲੇ ਸੋਨਾ ਜੇ, ਪੰਜਾਹ ਹਜ਼ਾਰ ਨਗਦ ਸੀ। ਹਾਂਜੀ, ਤੇ ਅਸੀਂ ਘਰੋਂ ਬਾਹਰ ਗਏ ਦੇ ਸੀ ਤੇ ਵ- ਜਦੋਂ ਆਣ ਕੇ ਵੇਖਿਆ ਤੇ ਸਾਡੇ ਸਾਰਾ ਸਮਾਨ ਚੁੱਕ ਕੇ ਲੈ ਗਏ ਜੀ। ਹਾਂਜੀ, ਤਾਂ ਸ਼ਾਮ ਨੂੰ ਆਣ ਕੇ ਪਤਾ ਲੱਗਿਆ ਜੀ, ਬੂਹਾ ਜਦੋਂ ਖੋਲ੍ਹਿਆ ਸੀ ਬਾਹਰ ਗੇਟ ਤੇ ਕੰਧ ਥਾਣੀ ਟੱਪ ਕੇ ਉੱਪਰੋਂ ਹੀ ਆਏ ਪਰਲੀ ਬਰਾੜ ਥਾਣੀ ਜੀ ਇੱਧਰ ਦੀ। ਸੱਤ ਅੱਠ ਲੱਖ ਦਾ ਹੈ ਜੀ। ਤੇ ਫੁਟੇਜ ਹੈਗੀ ਸਾਹਮਣੇ ਜੋ ਪਰਲੇ ਸਾਈਡ ਤੇ ਆਪਣੇ ਘਰ ਦੀ ਹੈਗੀ, ਸਾਹਮਣੇ ਫੋਟੋ ਆਈ ਹੈ ਨਾਲ ਜੀ, ਉੱਥੇ ਫੋਟੋ ਆ ਰਹੀ ਹੈ। ਹਾਂਜੀ, ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਜੀ। ਹਾਂਜੀ, ਉਹ ਕਹਿੰਦੇ ਬੱਚਾ ਕਰ ਰਿਹਾ ਤੁਹਾਡਾ ਜੀ, ਕਾਰਵਾਈ ਕਰਨ ਦੇ ਅਸੀਂ। ਹਾਂਜੀ, ਅਸੀਂ ਕਹਿੰਦੇ ਸਾਨੂੰ ਕਾ- ਸਮਾਨ ਸਾਡਾ ਮਿਲਣਾ ਤੇ ਵਾਪਸ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਕਾਦੀਆਂ ਦਾ ਰਹਿਣ ਵਾਲਾ ਤੇ ਮੇਰੇ ਘਰ ਦੀ ਚੋਰੀ ਹੋ ਗਈ ਹੈ। ਘਰੇ ਸਮਾਨ ਸਮੂਨ ਗਹਿਣਾ ਲੈ ਗਏ ਆ, ਪੈਸੇ ਲੈ ਗਏ ਆ। ਉਹ ਇੱਧਰੋਂ ਪਿੱਛੇ ਪਲਾਟ ਆ, ਉੱਥੋਂ ਨਿਕਲ ਕੇ ਆਏ ਆ। ਨਰਿੰਦਰ ਭਾਟੀਆ ਜੀ ਦੀ ਗਲੀ ਹੈ, ਕੁਛ ਭਾਟੀਆ ਜੀ ਦੀ, ਉੱਥੋਂ ਗਲੀ ਟੱਪ ਕੇ, ਪਲਾਟ ਚੋਂ ਟੱਪ ਕੇ ਫਿਰ ਇੱਧਰ ਅੰਦਰ ਆਏ ਆ। ਇੱਥੋਂ ਫਿਰ ਅੰਦਰ ਆਣ ਕੇ ਉਹਨਾਂ ਨੇ ਬੂਹੇ ਦਾ ਲੋਕਸ ਤੋੜਿਆ ਤੇ ਬਾਅਦ ਚੋਂ ਅੰਦਰ ਜਦੋਂ ਅਸੀਂ ਆਏ ਸ਼ਾਮੀ ਵਾਪਸ, ਉਦੋਂ ਆਣ ਕੇ ਵੇਖਿਆ ਲੋਕਸ ਵਗੈਰਾ ਟੁੱਟੇ ਆ, ਨੁਕਸਾਨ ਵਗੈਰਾ ਸਾਰਾ ਹੋਇਆ, ਫੋਲਾ ਫਲਾਈ ਹੋਈ ਆ। ਹਾਂਜੀ, ਨੁਕਸਾਨ ਸੱਤ ਅੱਠ ਲੱਖ ਰੁਪਏ ਦਾ ਹੋਇਆ ਜੀ ਕਰੀਬ। ਮੰਗ ਇਹੀ ਹੈ ਕਿ ਪੁਲਿਸ ਨੂੰ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਹ ਬੰਦੇ ਫੜੇ ਜਾਣ, ਤੁਹਾਡਾ ਸਮਾਨ ਸਾਨੂੰ ਲਟਾਇਆ ਜਾਏ ਵਾਪਸ ਤੇ ਗੈਰ ਹੋਰ ਵੀ ਇਹ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ।